ਸੰਡੇ ਛੁੱਟੀ ਦਾ ਦਿਨ, ਪਰ ਆਪਣੀ ਤੇ ਕਿਸੇ ਦਿਨ ਵੀ ਛੁੱਟੀ ਨਹੀਂ ਹੁੰਦੀ, ਹਰ ਰੋਜ਼ ਬਸ ਕੰਮ ਹੀ ਕੰਮ। ਤੇ ਕੱਲ੍ਹ ਕੱਪੜੇ ਨਹੀਂ ਵਾਸ਼ ਕੀਤੇ ਤੇ ਸੰਡੇ ਅੱਜ ਡਬਲ ਕੱਪੜੇ ਵਾਸ਼ ਕਰਨੇ ਪਏ ਦੋਨਾਂ ਦਿਨਾਂ ਦੇ। ਤੇ ਇੱਧਰ ਬਣ ਚੁੱਕੀ ਸੀ ਚਾਹ, ਚਾਹ ਪੀਤੀ, ਫਿਰ ਕੱਪੜੇ ਜਿਹੜੇ ਉਹ ਵਾਸ਼ ਕਰਕੇ ਸਾਰੇ ਸੁੱਕਣ ਲਈ ਪਾ ਦਿੱਤੇ। ਅੱਜ ਕੱਪੜਿਆਂ ਦਾ ਕਾਫੀ ਕੰਮ ਸੀ। ਇੱਕ ਦਿਨ ਹੀ ਕੱਪੜੇ ਨਾ ਧੋ ਤੇ ਅਗਲੇ ਦਿਨ ਬਹੁਤ ਜ਼ਿਆਦਾ ਹੋ ਜਾਂਦੇ ਆ। ਤੇ ਇੱਧਰ ਮੈਂ ਹੁਣ ਲੱਗੀ ਮੂਲੀਆਂ ਵਾਲੇ ਪਰੌਂਠੇ ਬਣਾਉਣ। ਤੇ ਮੂਲੀਆਂ ਦੇ ਪੱਤੇ ਬੜੇ ਸੋਹਣੇ ਸੀ, ਫਰੈਸ਼ ਫਰੈਸ਼। ਤੇ ਨਾਲੇ ਜਦੋਂ ਸਟਾਰਟਿੰਗ 'ਚ ਮੂਲੀਆਂ ਆਉਂਦੀਆਂ ਨੇ ਸੀਜ਼ਨ ਦੀਆਂ, ਤੇ ਉਦੋਂ ਫਿਰ ਹੁੰਦਾ ਵੀ ਭੁਰਜੀ ਵੀ ਬਣਾਈ ਜਾਏ। ਤੇ ਮੈਂ ਸੋਚਿਆ ਪੱਤੇ ਵੇਸਟ ਕੀ ਕਰਨੇ, ਭੁਰਜੀ ਨਾਲ ਦੀ ਨਾਲ ਬਣਾ ਲਈ ਡਿਨਰ ਲਈ। ਤੇ ਨਾਲ ਦੀ ਨਾਲ ਜਿਹੜੇ ਆ ਪਰੌਂਠੇ ਬਣਾਏ ਲੰਚ ਲਈ ਮੂਲੀਆਂ ਵਾਲੇ। ਮੈਨੂੰ ਤੇ ਭੁਰਜੀ ਜਿਹੜੀ ਮੇਥੀ ਵਾਲੀ, ਮੂਲੀਆਂ ਦੇ ਪੱਤਿਆਂ ਵਾਲੀ ਬਹੁਤ ਜ਼ਿਆਦਾ ਟੇਸਟ ਲੱਗਦੀ ਦਹੀਂ ਦੇ ਨਾਲ। ਸਭ ਨੇ ਪਰੌਂਠੇ ਖਾ ਲਏ ਸੀ, ਮੇਰੀ ਲਾਸਟ ਤੇ ਟਰਨ ਆਈ, ਫਿਰ ਮੈਂ ਵੀ ਮੂਲੀਆਂ ਵਾਲੇ ਪਰੌਂਠੇ ਖਾ ਕੇ ਤੇ ਇੱਧਰ ਮੈਂ ਡਈ ਸੀ ਪੋਚੇ ਲਗਾਉਣ। ਪੋਚੇ ਲਗਾ ਕੇ ਫਰੈਸ਼ ਹੋ ਕੇ ਥੋੜ੍ਹੀ ਦੇਰ ਟੀਵੀ ਦੇਖਿਆ। ਉਸ ਤੋਂ ਬਾਅਦ ਵਿੱਚ ਸ਼ਾਮ ਦੀ ਚਾਹ ਬਣਾਈ। ਚਾਹ ਦੇ ਨਾਲ ਫਿਰ ਮੂਲੀਆਂ ਵਾਲਾ ਪਰੌਂਠਾ ਖਾਧਾ। ਫਿਰ ਮੈਂ ਰੀਤ ਨੂੰ ਕਰਾਈ ਪੜ੍ਹਾਈ। ਤੇ ਇੱਦਾਂ ਦਾ ਕੁਝ ਸਾਡਾ ਸੰਡੇ ਦਾ ਦਿਨ ਜਿਹੜਾ ਰਿਹਾ। ਅੱਜ ਪਲਾਨ ਸੀ ਕਲਾਨੌਰ ਜਾਣ ਦਾ, ਮੇਰੇ ਪੇਕੇ ਪਿੰਡ, ਬਟ ਪਲਾਨ ਕੈਂਸਲ ਹੋ ਗਿਆ, ਨਹੀਂ ਜਾ ਪਾਏ। ਕਦੀ ਕਦੀ ਇੱਦਾਂ ਹੋ ਜਾਂਦਾ, ਵਾਧਾ ਘਾਟਾ। ਇਸ ਮਿਨੀ ਵਲੌਗ 'ਚ ਬਸ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਨੈਕਸਟ ਮਿਨੀ ਵਲੌਗ ਵਿੱਚ। ਮਿਨੀ ਵਲੌਗ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ।